ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਬੜਾ ਵੱਡਾ ਸਵਾਲ ਸਾਡੇ ਸਾਹਮਣੇ ਰੱਖਿਆ। ਸੰਸਾਰ ਦੇ ਲੋਕ ਸਮਝਦੇ ਸਨ ਕਿ ਸੁੱਚ ਰੱਖਣ ਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਵੇਗੀ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਸੋਚੈ ਸੋਚ ਨਾ ਹੋਵਈ। ਜੇ ਸੋਚੀਂ ਲੱਖ ਵਾਰ, ਜੇ ਲੱਖਾਂ ਵਾਰ ਵੀ ਤੂੰ ਸੁੱਚ ਰੱਖਣ ਦਾ ਯਤਨ ਕਰੇ, ਤਾਂ ਵੀ ਤੈਨੂੰ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਫਿਰ ਲੋਕ ਸਮਝਦੇ ਸਨ ਕਿ ਚੁੱਪ ਰਹਿਣ ਦੇ ਨਾਲ ਰੱਬ ਮਿਲ ਜਾਵੇਗਾ, ਇਕਾਂਤ ਵਸ ਹੋ ਕਰਕੇ ਸਮਾਧੀਆਂ ਲਾਉਣ ਦੇ ਨਾਲ ਰੱਬ ਦੀ ਪ੍ਰਾਪਤੀ ਹੋ ਜਾਵੇਗੀ। ਮੇਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਖ ਦਿੱਤਾ, ਭਾਵੇਂ ਤੂੰ ਇਕਾਂਤ ਵਸ ਹੋ ਕਰਕੇ ਇੱਕ ਤਾਰ ਲੱਖਾਂ ਸਮਾਧੀਆਂ ਵੀ ਲਾਈ ਜਾਵੇਂ, ਤੇ ਭਲਿਆ ਤੈਨੂੰ ਰੱਬ ਦੀ ਪ੍ਰਾਪਤੀ ਫਿਰ ਵੀ ਨਹੀਂ ਹੋ ਸਕਦੀ। ਲੋਕ ਧਾਰਾ ਇਹ ਸੀ ਕਿ ਸਭ ਕੁਝ ਇਕੱਠਾ ਕਰ ਲਈਏ ਤਾਂ ਰੱਬ ਮਿਲ ਜਾਵੇਗਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਭਾਵੇਂ ਤੂੰ ਸੰਸਾਰ ਦਾ ਹਰ ਇੱਕ ਪਦਾਰਥ ਇਕੱਠਾ ਕਰ ਲੈ, ਯਾਦ ਰੱਖੀਂ ਰੱਬ ਤੈਨੂੰ ਤਾਂ ਵੀ ਨਹੀਂ ਮਿਲ ਸਕਦਾ। ਲੋਕਾਂ ਦੀ ਇਹ ਵਿਚਾਰ ਸੀ ਕਿ ਭਾਵੇਂ ਸਾਡੇ ਅੰਦਰ ਸਿਆਣਪਾਂ ਬਹੁਤ ਨੇ ਜੀ, ਮਨੁੱਖ ਨੇ ਸਮਝਿਆ ਕਿ ਮੈਂ ਚਤੁਰਾਈਆਂ ਦੇ ਨਾਲ ਉਸ ਪ੍ਰਮਾਤਮਾ ਨੂੰ ਪਾ ਲਵਾਂਗਾ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਖ ਦਿੱਤਾ, ਤੇਰੇ ਅੰਦਰ ਭਾਵੇਂ ਹਜ਼ਾਰਾਂ ਸਿਆਣਪਾਂ ਹੋਣ, ਲੱਖਾਂ ਚਤੁਰਾਈਆਂ ਹੋਣ, ਤੈਨੂੰ ਰੱਬ ਦੀ ਭਲਿਆ ਪ੍ਰਾਪਤੀ ਨਹੀਂ ਹੋ ਸਕਦੀ। ਫਿਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਹ ਸਵਾਲ ਰੱਖਿਆ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਕਿਸ ਤਰ੍ਹਾਂ ਸਚਿਆਰ ਬਣ ਸਕੀਦਾ ਹੈ? ਸਚਿਆਰ ਤੋਂ ਭਾਵ ਕਿ ਸੱਚ ਦੇ ਪ੍ਰਕਾਸ਼ ਹੋਣ ਦੇ ਯੋਗ, ਸੱਚ ਦਾ ਘਰ ਕਿਵੇਂ ਬਣੀਏ, ਕਿਵੇਂ ਉਹ ਸੱਚ ਜਿਹੜਾ ਹੈ ਸਾਡੇ ਹਿਰਦੇ ਦੇ ਅੰਦਰ ਟਿਕ ਜਾਵੇ, ਕਿਵੇਂ ਅੰਦਰੋਂ ਕੂੜ ਦੀ ਕੰਧ ਜਿਹੜੀ ਉਹ ਟੁੱਟ ਜਾਵੇ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਹੀ ਗੱਲ ਆਖੀ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਆਖਣ ਲੱਗੇ ਉਸ ਰਜਾ ਵਾਲੇ ਅਕਾਲ ਪੁਰਖ ਪ੍ਰਮਾਤਮਾ ਦੇ ਭਾਣੇ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਚੱਲਣਾ, ਭਾਈ ਇਹੀ ਇੱਕ ਵਿਧੀ ਹੈ ਜਿਸ ਵਿਧੀ ਦੇ ਨਾਲ, ਜਿਸ ਢੰਗ ਦੇ ਨਾਲ ਉਸ ਪ੍ਰਮਾਤਮਾ ਨੂੰ ਪਾ ਸਕੀਦਾ ਏ। ਤੇ ਇਹ ਵਿਧੀ ਜੀਵ ਦੇ ਨਾਲ ਧੁਰ ਤੋਂ ਹੀ ਲਿਖੀ ਆ ਰਹੀ ਹੈ।